ਆ ਜਦੋਂ ਨਾ ਕੈਸ਼ ਐਂਡ ਕੈਰੀ ਦੇ ਕੋਲ ਮੈਂ ਆਉਣਾ, ਸ਼ੀਰਾ ਕੈਸ਼ ਐਂਡ ਕੈਰੀ, ਮੈਨੂੰ ਸ਼ੀਰਾ ਮੇਰਾ ਫਰੈਂਡ ਉਹਦੀ ਯਾਦ ਆ ਜਾਂਦੀ।
ਅੱਛਾ ਜੀ। ਹਾਂਜੀ। ਅੱਛਾ।
ਇੱਥੇ ਰਹਿੰਦਾ ਲੰਡਨ 'ਚ।
ਅੱਛਾ ਅੱਛਾ।
ਸ਼ੀਰਾ ਵੈਲਡਰ ਉਹਨੂੰ ਕਹਿੰਦੇ ਸੀ।
ਅੱਛਾ ਜੀ।
ਤੇ ਵੱਡਾ ਨਾਂ ਉਹਦਾ ਕਸ਼ਮੀਰਾ ਤੇ ਨਿੱਕਨੇਮ ਉਹਦਾ ਹੈਗਾ ਸ਼ੀਰਾ।
ਹਾਂ। ਅੱਛਾ।
ਤੇ ਸ਼ੀਰਾ ਹਲਵਾਈ ਯਾਦ ਆ ਜਾਂਦਾ ਹੈ ਵੀਰ ਜੀ।
ਹੂੰ। ਹਾਂਜੀ।
ਤੇ ਕੈਸ਼ ਐਂਡ ਕੈਰੀਆਂ ਤੇ ਸ਼ੀਰੇ ਦੇ ਨਾਂ ਤੇ ਵੀ ਆ, ਮੀਤੇ ਮੀਤੇ ਦੇ ਨਾਂ ਤੇ ਵੀ ਆ।
ਸ਼ੀਰੇ ਨਾਂ ਤੇ ਕਾਫੀ ਹੈ। ਨਹੀਂ, ਸ਼ੀਰੇ ਦੇ ਨਾਂ ਤੇ ਜ਼ਿਆਦਾ।
ਹਾਂ, ਜ਼ਿਆਦਾ। ਆਹ ਦੇਖੋ ਇੱਧਰ ਆ ਬੈਠੇ ਆ ਲੋਕ ਏਦਾਂ ਕੰਧਾਂ ਦੇ ਉੱਪਰ।
ਉਹ ਨਹੀਂ, ਕੰਧਾਂ ਨਹੀਂ ਬਣਾਏ ਹੋਏ ਬੈਠਣ ਲਈ।
ਹਾਂ, ਕੰਧਾਂ ਤੇ ਹੀ ਬੈਠੇ, ਦਿਖਾ ਦੇਣਾ ਤੁਹਾਨੂੰ ਮੈਂ।
ਹਾਂ।
ਤੇ ਇੱਥੇ ਅੱਗੇ ਕੰਧਾਂ ਤੇ ਹੀ ਬੈਠੇ ਲੋਕ, ਤੇ ਬੜਾ ਮਤਲਬ ਵੱਖਰਾ ਨਜ਼ਾਰਾ ਹੁੰਦਾ ਇਹਨਾਂ ਦਾ।
ਹੂੰ। ਹਾਂ। ਹੋਰ।
ਆ ਦੇਖੋ, ਇੱਕ ਇਹ ਕਵਿਤਾ ਪੜ੍ਹੀ ਸੀ, ਕਹਿੰਦੇ ਦੇਖੋ ਸ਼ਹਿਰ ਦਾ ਬਾਜ਼ਾਰ, ਰੰਗਾ ਰੰਗ ਦੀ ਬਹਾਰ, ਕਿਤੇ ਬੈਠਾ ਵਪਾਰੀ।
ਹੂੰ। ਹਾਂ। ਹਾਂ।
ਆਹ ਦੇਖੋ,
ਕਿੱਥੇ ਬੈਠਾ ਲਲਾਰੀ।
ਕਿਤੇ ਬੈਠਾ ਲਲਾਰੀ, ਕਿਤੇ ਸਬਜ਼ੀ ਵੇਚਣ ਵਾਲੇ ਨੇ ਵੱਖਰੀ ਹੀ ਰੌਣਕ ਲਾਈ।
ਹਾਂ। ਵਾਹ ਵਾਹ।
ਹੋਕਾ ਦਿੰਦਾ ਬਾਰੋ ਬਾਰੀ, ਲੈ ਲਓ ਗੋਭੀ, ਲੈ ਲਓ ਟਿੰਡੇ, ਲੈ ਲਓ ਭਾਈ ਬਤਾਊਂ, ਖਾਲੀ ਨਾ ਮੁੜ ਕੇ ਕੋਈ ਜਾਏ।
ਹਾਂ। ਹਾਂ। ਹੂੰ।
ਦੇਖੋ ਸ਼ਹਿਰ ਦਾ ਬਾਜ਼ਾਰ, ਰੰਗਾ ਰੰਗ ਦੀ ਬਹਾਰ।
ਵਾਹ ਵਾਹ।
ਤੇ ਇੱਦਾਂ ਸਬਜ਼ੀ ਪਈਆਂ, ਦੇਖ ਲਓ, ਆਹ ਦੇਖੋ, ਆਹ ਦੇਖੋ।
ਹਾਂਜੀ।
ਤੇ ਕੱਪੜਾ ਤੁਹਾਨੂੰ ਦਿਖਾ ਦਿੱਤਾ, ਬੜਾ ਪਿਆ ਕੱਪੜਾ ਖੁੱਲ੍ਹਾ, ਅੱਗੇ ਵੀ ਦਿਖਾ ਰਿਹਾ ਜੋ। ਆਈ ਸੀ ਆਈ ਬੈਂਕ ਜਿਹੜੀ ਆ, ਇਹ ਵੀ ਬੜੀ ਤਰੱਕੀ ਕਰ ਗਈ ਆ।
ਹਾਂ।
ਇਹਦੇ ਵਿੱਚ ਪਾਲਿਸੀਆਂ ਬੜੀਆਂ ਤਕੜੀਆਂ ਭਾਜੀ, ਬੜੀਆਂ ਤਕੜੀਆਂ ਇਹਨਾਂ ਦੀਆਂ ਸਕੀਮਾਂ ਆ।
ਹੈਂ? ਸਕੀਮਾਂ ਕਾਹਦੀਆਂ? ਖਾਣ ਪੀਣ ਦੀਆਂ ਸਕੀਮਾਂ ਉਹਨਾਂ ਦੀਆਂ।
ਹਾਂ, ਖਾਣ ਪੀਣ ਦੀਆਂ ਜੀ। ਦੇਖੋ ਵੀਰ ਜੀ, ਸਬਜ਼ੀ ਦੀ ਦੁਕਾਨ ਕਿੱਡੀ ਵੱਡੀ, ਕੁਆਲਿਟੀ ਫੂਡ ਆ। ਦੇਖੋ ਗੋਭੀ ਤੇ ਗੋਭੀ ਦੇਖੋ, ਇੱਦਾਂ ਲੱਗਦਾ ਪੂਰਾ ਸੌ ਸਾਲ ਸਬਜ਼ੀ ਖਰੀਦਣੇ ਆਇਆ ਇੱਥੇ ਹੈ ਵੀਰ ਜੀ।
ਹਾਂ।
ਦੇਖੋ
ਹੋਰ ਜੀ। ਹਾਂਜੀ।
ਵੀਰ ਜੀ, ਇੱਕ ਦਿਨ ਮੈਂ ਤੁਹਾਨੂੰ ਸੱਚੀ ਘਟਨਾ ਦੱਸਦਾ।
ਹਾਂਜੀ।
ਅਸੀਂ ਬੰਦੇ ਨੂੰ ਛੱਡਣਾ ਏਅਰਪੋਰਟ 'ਤੇ, ਤੇ ਉਹਦੀ ਫਲਾਈਟ ਸੀਗੀ ਨੌ ਵਜੇ ਦੀ, ਤੇ ਛੇ ਵਜੇ ਮੈਨੂੰ ਕਹਿੰਦਾ ਵੀ ਮੈਂ ਤਾਂ ਕੋਈ ਇੱਥੋਂ ਦੂਏ ਖਾਣੇ ਆ, ਗੋਲ ਗੱਪੇ ਜਾਂ ਕੋਈ ਪੂੜੀਆਂ ਛੋਲੇ।
ਅੱਛਾ ਜੀ। ਅੱਛਾ ਜੀ। ਅੱਛਾ। ਹਾਂ ਹਾਂ ਹਾਂ।
ਮੈਂ ਕਿਹਾ ਭਲਿਆ ਮਾਨਸਾ ਦੁਕਾਨਾਂ ਨਹੀਂ ਖੁੱਲ੍ਹਦੀਆਂ।
ਹਾਂ।
ਉਹਦੇ ਇੰਨਾ ਡੌਂ ਵਲਿਆ ਸੀ, ਕੈਨੇਡਾ ਨੂੰ ਚੱਲਿਆ ਸੀ।
ਅੱਛਾ।
ਅਸੀਂ ਇੱਥੇ ਆਲੇ ਦੁਆਲੇ ਘੁੰਮ ਕੇ ਦੇਖਿਆ, ਉਹਦਾ ਨਾਂ ਸੀ ਰਿੰਕੂ।
ਹਾਂ। ਅੱਛਾ।
ਤੇ ਫਿਰ ਵੀਰ ਜੀ ਇੱਥੇ ਉਹਨੂੰ ਨਾ ਇੱਥੇ ਇੱਕ ਦੁਕਾਨ ਖੁੱਲ੍ਹੀ ਸੀਗੀ, ਤੇ ਉੱਥੇ ਜਾ ਕੇ ਉਹਨੂੰ ਖਿਲਾਇਆ।
ਅੱਛਾ ਜੀ। ਹਾਂ,
ਫਿਰ ਵੀ ਕਹਿੰਦਾ ਯਾਰ ਇੱਦਾਂ ਦਾ ਉਹ ਆਨੰਦ ਨਹੀਂ ਆਇਆ।
ਅੱਛਾ।
ਮੈਂ ਕਿਹਾ ਹੁਣ ਤੂੰ ਭਲਿਆ ਮਾਨਸਾ ਕੋਈ ਸ਼ਰਮ ਕਰ, ਸਾਡਾ thank you ਤਾਂ ਕੀ ਕਰਨਾ, ਸਾਨੂੰ ਕਹਿੰਦਾ ਉਹ ਆਨੰਦ ਨਹੀਂ ਆਇਆ।
ਹੂੰ। ਆਹੋ। ਆਹੋ।
ਇੱਦਾਂ ਦਾ ਬੰਦਾ ਸੀ ਉਹ ਵੀਰ ਜੀ।
ਆਹ।
ਬੱਸ ਦੇ ਵਿੱਚ ਹੀ ਲਿਆਂਦਾ ਭਾਜੀ ਇਹਨਾਂ ਨੇ ਖਾਣਾ, ਰੈਸਟੋਰੈਂਟ ਜਿਹੜਾ ਬੱਸ 'ਚ ਖੋਲ੍ਹਿਆ, ਦੇਖ ਲਓ।
ਹੂੰ। ਹੋਰ ਕੀ।
ਕਹਿੰਦੇ ਇਨਸਾਨ ਜੀਂਦੇ ਜੀ ਕਦੇ ਨਹੀਂ ਚਾਹੁੰਦੇ ਅਸੀਂ ਇਕੱਠੇ ਹੋ ਕੇ ਬੈਠੀਏ, ਮੇਰਾ ਧਰਮ ਉੱਚਾ, ਮੇਰੀ ਜਾਤ ਉੱਚੀ।
ਹਾਂ। ਨਾ। ਹਾਂ, ਸਹੀ ਗੱਲ ਹੈ।
ਜਦੋਂ ਮਰ ਕੇ ਇਸ ਬਿਲਡਿੰਗ 'ਚ ਆਉਂਦਾ ਹੁੰਦਾ ਇਹ ਆ, ਫਿਰ ਜਾਤਾਂ ਪਤਾ ਕਹਿੰਦੇ ਵੀ ਦਾਗ ਜਿਹੜੇ ਦੇਣ ਲਈ ਇੱਥੇ ਆਉਣਾ ਪੈਂਦਾ।
ਹਾਂ, ਫਿਰ ਕਿਸੇ ਦੀ ਯਾਦ ਨਹੀਂ ਰਹਿੰਦੀ।
ਇਹ ਕੰਪਨੀ ਆ, ਹਾਇਰ ਕਰਦੇ ਆ, ਤਾਂ ਫਿਰ ਜਿਹੜੇ ਉਹ ਆਪਣੀ ਅੰਤਮ ਜਿਹੜੀ ਯਾਤਰਾ ਇੱਥੇ ਖਤਮ ਕਰ ਜਾਂਦੇ ਆ, ਇਹ ਫਿਰ ਲੈ ਕੇ ਜਾਂਦੇ ਆ ਇੱਕੋ।
ਹਾਂ ਹਾਂ, ਇਹ ਫਿਰ ਅੰਤਿਮ ਯਾਤਰਾ ਕਰਾਉਂਦੇ ਅਗਲੇ।
ਹਾਂ, ਫਿਰ ਕਹਿੰਦੇ ਤੇਰਾ ਧੌਣ ਚੋਂ ਕੀਲਾ ਨਿਕਲਿਆ, ਤੂੰ ਕਿਹੜਾ ਵੱਡਾ ਜਾਤ ਦਾ ਸੀਗਾ।
ਹਾਂ, ਸਹੀ ਗੱਲ।
ਫਿਰ ਉਹਦੀ ਧੌਣ ਚੋਂ ਕੀਲਾ ਜਿਹੜਾ ਨਾ, ਉਹ ਜਦੋਂ ਉਹਦੇ ਫਿਰ ਸਵਾਹ ਚੱਕਦੇ ਆ, ਉਹਦੇ ਵਿੱਚੋਂ ਨਿਕਲਦਾ ਨਹੀਂ ਕਿਤੇ।
ਹਾਂ ਹਾਂ
ਕਹਿੰਦੇ ਇਹਦਾ ਕੀਲਾ ਨਹੀਂ ਲੱਭਾ, ਬਾਕੀ ਦਾ ਲੱਭਿਆ।
ਹਾਂ ਹਾਂ
ਤੇ ਆਹ ਹੈਗਾ ਕੱਪੜਾ ਖੁੱਲ੍ਹਾ ਆ, ਫੇਰ ਆ ਗਿਆ।
ਹਾਂ,
ਇਹ ਭਾਈ ਸਾਹਿਬ ਕਹਿੰਦੇ ਆ ਵੀ ਜਿੱਥੋਂ ਮਰਜ਼ੀ
ਸੂਟ ਬਣਵਾ ਲਈ।
ਸੂਟ ਪੜਵਾ ਲਈ ਵੀ ਮਿੱਤਰਾਂ ਦਾ ਨਾਂ ਚੱਲਦਾ, ਤੇ ਇਹਦਾ ਇੱਥੇ ਨਾਂ ਚੱਲਦਾ।
ਹੋਰ। ਆਹੋ।
ਤੇ ਆਹ ਦੇਖ ਲਓ ਕੱਪੜਾ ਕਿੰਨਾ, ਦੇਖੋ ਭਾਈ ਸਾਹਿਬ ਜੀ, ਇੱਥੇ ਤੁਹਾਡਾ ਨਾਂ ਚੱਲਦਾ।
ਹੋਰ। ਹਾਂਜੀ। ਨਹੀਂ ਨਾ, ਸਾਰੇ ਸੌ ਸਾਲ ਚ ਚੱਲਦਾ।
ਹਾਂ, ਪਰ ਕੱਪੜਾ ਜਿੱਥੋਂ ਮਰਜ਼ੀ ਪੜਵਾ ਲਾ, ਪੈਸੇ ਤੁਹਾਨੂੰ ਆਪੇ ਦੇਣੇ ਪੈਣੇ ਆ।
ਜਿੱਥੋਂ ਮਰਜ਼ੀ ਕੱਪੜਾ। ਹਾਂ, ਪੈਸੇ ਹੁਣ ਕੱਪੜਾ ਫੜਾ ਕੇ ਆਪੇ ਪੈਸੇ ਦੇਣੇ ਪੈਣੇ।
ਹਾਂ, ਕਹਿੰਦਾ ਨਾਂ ਜ਼ਰੂਰ ਚੱਲਦਾ, ਪਰ ਤੁਸੀਂ ਜਿੱਥੇ ਮਰਜ਼ੀ ਕੱਪੜਾ ਕਹਿੰਦਾ ਪੜਵਾ ਲਓ, ਪਰ ਪੈਸੇ ਤੁਸੀਂ ਆਪ ਦਿਓ।
ਪੈਸੇ ਤੁਸੀਂ ਆਪ ਦੇਣੇ ਆ।
ਹਾਂ, ਇੱਕ ਵਾਰੀ ਕਹਿੰਦਾ ਵੀ ਖਾਣਾ ਖਾਓ ਜਿੱਥੇ ਮਰਜ਼ੀ, ਮੇਰਾ ਨਾਂ ਚੱਲਦਾ, ਪਰ ਪੈਸੇ ਤੁਸੀਂ ਆਪ ਦੇਣੇ।
ਆਹੋ। ਆ ਵਧੀਆ ਹੈ ਕੱਪੜਾ।
ਹਾਂ, ਦੇਖ ਲਓ। ਠੀਕ ਹੈ ਵੀਰ ਜੀ, thank ਯੂ ਤੇਰਾ।
ਹਾਂ।
ਆਹ ਦੇਖੋ, ਸੌ ਸਾਲ ਦੇ ਵਿੱਚ ਬੰਦਾ ਬੋਰ ਨਹੀਂ ਹੁੰਦਾ। ਗਾਣੇ ਜਿਹੜੇ ਗੱਡੀਆਂ 'ਚ ਚੱਲ ਰਹੇ ਆ ਪੰਜਾਬੀ,
ਹੂੰ
ਤੇ ਬੱਸ ਅੱਡੇ ਤੇ ਦੇਖ ਲਓ ਫਿਰ ਰੌਣਕਾਂ ਲੱਗੀਆਂ। ਉਹ ਉਹਦੇ ਬੱਸ ਅੱਡਾ ਆ ਗਿਆ, ਬੱਸ ਦੀ ਉਡੀਕ ਕਰਦੇ ਲੋਕ।
ਹੂੰ
ਆਇਆ ਬੱਸ ਅੱਡਾ। ਦੇਖੋ ਜੀ, ਸੌ ਸਾਲ ਬੰਦਾ ਸਾਰੇ ਪਾਸੇ ਜਦੋਂ ਘੁੰਮ ਕੇ ਨਾ ਥੱਕ ਜਾਂਦਾ, ਫਿਰ ਗੁਰੂ ਦੇ ਘਰ ਦੇ ਵਿੱਚ ਨਾ ਆਵੇ ਤਾਂ ਫਿਰ ਤਾਂ ਨਾਗਰਾ ਜੀ ਗੱਲ ਨਹੀਂ ਬਣਦੀ।
ਹਾਂ, ਗੱਲ ਨਹੀਂ ਬਣਨੀ।
ਇਹ ਹੈਗਾ ਗੁਰੂ ਘਰ ਬਿਲਕੁਲ ਸਟੇਸ਼ਨ ਦੇ ਨਾਲ। ਸੌ ਸਾਲ ਸਟੇਸ਼ਨ ਤੇ ਉਤਰੋ, ਜਦੋਂ ਸਟੇਸ਼ਨ ਸੌ ਸਾਲ ਦੇਖਣਾ ਉਦੋਂ ਵੀ ਦਰਸ਼ਨ ਕਰਕੇ ਜਾਓ, ਤੇ ਸੌ ਸਾਲ ਦੇਖ ਲਿਆ ਫਿਰ ਵੀ ਸ਼ੁਕਰਾਨਾ ਕਰੋ।
ਹਾਂਜੀ, ਹਾਂ, ਸਹੀ ਗੱਲ ਹੈ। ਹਾਂ।
ਤੇ ਫਿਰ ਸ਼ੁਕਰਾਨਾ ਕਰਨਾ ਜਿਹੜਾ, thank you, ਤੁਸੀਂ ਗੁਰੂ ਘਰ ਦੇ ਵਿੱਚ ਦੁਬਾਰਾ ਫਿਰ ਦਰਸ਼ਨ ਕਰ ਚੱਲੇ। ਓਕੇ, ਤੇ ਆਹ ਵੀ ਨਾਲ ਬਹੁਤ ਮਸ਼ਹੂਰ ਜਗ੍ਹਾ ਆ, ਇਹਨੂੰ ਪਹਿਲਾਂ ਕਹਿੰਦੇ ਹੁੰਦੇ ਸੀ ਗਲਾਸੀ ਜੰਕਸ਼ਨ।
ਹਾਂਜੀ।
ਤੇ ਆਹ ਨਾਲ ਦੇਸ ਪ੍ਰਦੇਸ਼ ਵੀ ਆ, ਤੇ ਨਾਲ ਆਹ ਸੌ ਸਾਲ। ਹੁਣ ਅਸੀਂ ਗੁਰਦੁਆਰੇ ਦੇ ਅੰਦਰ ਜਾਣ ਲੱਗੇ ਆ, ਤਾਂ ਫਿਰ ਮਿਲਾਂਗੇ ਜੇ ਰੱਬ ਨੇ ਚਾਹਿਆ ਤਾਂ।
ਚਾਹਿਆ ਤਾਂ।
Thank you Nagra ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਵੀਰ ਜੀ।
thank you ਜੀ, thank you, thank you.